ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ 'ਚ ਤਿੰਨ ਵਹਿੜਾਂ ਦਿਖਾਵਾਂਗੇ, ਦੋ ਗੱਬਣਾ ਤੇ ਇੱਕ ਪਹਿਲੇ ਨੰਬਰ ਤੇ ਐਰ ਸਾਈਡ ਦੀ ਵਹਿੜ ਤਾਜੀ ਸੂਈ ਖੜੀ ਆ, ਇਹ ਵੀ ਸੇਲ ਆ, ਤਿੰਨ ਨਗ ਬਕਾਊ ਆ। ਡਿਟੇਲ ਵੀਰ ਤੋਂ ਪੁੱਛਦੇ ਆਓਗੇ ਕਿ ਦੇਖ ਲਓ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ
ਨਾਮ ਵੀਰੇ ਸਾਗਰਾ, ਪਿੰਡ ਭਾਈਰੂਪਾ, ਤਹਿਸੀਲ ਫੂਲ ਤੇ ਜ਼ਿਲ੍ਹਾ ਬਠਿੰਡਾ ਆਪਣਾ।
ਤੇ ਮੋਬਾਈਲ ਨੰਬਰ ਆਪਣਾ ਜੀ।
90 ਤੋਂ 39 76052।
9024976452। ਪਹਿਲੇ ਨੰਬਰ ਜਿਹੜੇ ਆਪਾਂ ਐਰ ਸਾਈਡ ਬੈਠ ਦੇਖੀਏ ਨਾ, ਸੂਆ ਕਿਹੜਾ ਸੂਈ ਹੈ ਜੀ?
ਇਹ ਦੂਜਾ ਪਿਓਰ ਸੂਈ ਹੈ ਵੀਰੇ ਸੂਆ।
ਬੱਚਾ ਇਹਨੇ ਪਾਇਆ ਬੱਚੀ ਹੈ ਨਾ ਜੀ।
ਵੱਛੀ ਆ ਮਗਰ ਵੀਰੇ, ਜੇਰ ਪੈ ਗਈ ਇਹਦੀ।
ਸੋ ਜੇਰ ਇਹਦੀ ਪ੍ਰੋਪਰ ਆ ਪਈ ਆ ਬੱਠਲ 'ਚ
ਹਾਂ, ਰਾਤ 2 ਵਜੇ ਸੂਬੀ, 4 ਵਜੇ ਨੂੰ ਜੇਰ ਪੈ ਗਈ ਇਹਦੀ।
ਤੇ ਬੋਲਾ ਮਾੜਾ ਮੋਟਾ ਚੋਇਆ ਆਪਾਂ।
4.5 5 ਕਿਲੋ ਬੋਲਾ ਚੋਇਆ ਵਾ, ਥਣ ਤੋਂ ਬਹੁਤ ਠੰਡੀ ਹੈ ਬੱਚੀ।
ਠੀਕ ਹੈ, ਅੱਗੇ ਪਿੱਛੇ ਦਾ ਹਵਾਨਾ ਫਿਟਿੰਗ ਵਾਲਾ ਹਨਾ, ਤੇ ਚੋਣ ਚਵਾ ਵਧੀਆ ਇੱਕ ਨੰਬਰ ਆ।
ਹਾਂ, ਬੜਾ ਚੰਗਾ ਬਈ ਲੀਵਾ ਥਣ, ਪੂਰਾ ਨੰਬਰ 1 ਬਈ। ਥਣ ਤੋਂ ਦੇਖ ਕਿੰਨਾ ਚੰਗਾ ਪਿੱਛੇ।
ਸੋ ਥਣ ਹਵਾਨਾ ਨੇੜੇ ਤੋਂ ਦੇਖ ਸਕਦੇ ਹੋ, ਪੂਰਾ ਸੋਹਣਾ ਮੁੱਠੀ ਵਾਲਾ ਹੱਥੀ ਚਵਾਈ ਵਾਲਾ ਥਣ ਲੱਗਿਆ ਵਾ। ਤੇ ਮਾਲਕਾਂ ਨੇ ਦੁੱਧ ਕਿੰਨਾ ਦੱਸਿਆ ਪਿਛਲੀ ਵਾਰ ਪਾ
ਮਾਲਕ ਕਹਿੰਦਾ ਯਾਰ 20 ਕਿਲੋ, ਆਪਾਂ ਐਤਕੀ 20 ਕਿਲੋ ਕਹਿ ਕੇ ਦੇਣਾ, ਉਹਦਾ ਪਹਿਲਾਂ ਨੇ 20 ਕਿਲੋ ਦਿੱਤਾ।
20 ਮੰਨ ਕੇ ਲੈ ਲੇ ਬੰਦਾ ਹਨਾ।
ਹਾਂ, 20 ਮੰਨ ਕੇ ਆਰਾਮ ਨਾਲ ਦੇਣਾ 20।
ਸੋ ਵੀਰੋ ਧਾਰਾ ਵਗੈਰਾ ਦੇਖੋ, ਪੂਰਾ ਸਾਫ ਸੁਥਰਾ ਮੋਟਾ ਮੋਟਾ ਚੋਣ ਆ ਜਾਵਾਂ ਤੇ ਮਗਰ ਸਨੇ ਵੀ ਧਾਰਾ ਮਾਰਦੀ। ਸੋ ਚੋਣ ਚਵਾ ਦੀ ਬਿਲਕੁਲ ਇੱਕ ਨੰਬਰ ਸਾਫ ਸੁਥਰੀ ਆ ਤੇ ਧਾਰਾ ਚਾਰੇ ਥਣਾਂ ਦੀਆਂ ਬਿਲਕੁਲ ਓਕੇ ਆ, ਚੰਗੀਆਂ ਜਮਾ।
ਹਾਂ, ਹੁਣ ਬਹੁਤ ਚੰਗਾ ਬਈ ਚਵਾਈ ਧਾਰ ਤੋਂ ਉਂਗਲਾ ਦੇ ਥਾਣੀ ਬਹੁਤ ਚੰਗਾ ਬਈ। ਲੈ ਥਾਣ ਤੋਂ ਦੇ
ਠੀਕ ਹੈ, ਚੋਣ ਚਵਾ ਦੀ ਇੱਕ ਨੰਬਰ ਆ ਜਮਾ ਸਾਫ ਸੁਥਰੀ ਪੂਰੀ ਤੇ ਰਾਜੀ ਸਮੀ ਬਣੀ ਵੀ ਹੈ ਨਾ। ਬੱਚਾ ਇਹਦੇ ਪਿੱਛੇ ਹੈਗੇ ਬੱਚੀ ਤੇ 20 ਲੀਟਰ ਦੁੱਧ ਮੰਨ ਕੇ ਲੈ ਲੇ ਬੰਦਾ ਖੋਲ ਦੀ ਨਾਲ।
ਬੱਚੀ ਬਈ ਖੁੱਲਾ ਦੇਣਾ ਬਈ 20 ਲੀਟਰ।
ਠੀਕ ਹੈ, ਤੇ ਭਾਅ ਇਹਦਾ ਕੀ ਰੱਖਿਆ ਆਪਾਂ?
ਭਾ ਯਾਰ 72 ਕਰਾ 75 67,000 ਰੁਪਏ ਲਵਾਂਗੇ ਬਈ ਯਾਰ, ਮੁੱਲ ਕਰਾਉਣਾ।
67,000 ਦੀ ਬੱਚੀ ਆਪਾਂ ਦੇ ਦਾਂਗੇ।
ਹਾਂ ਬਈ,
ਤੇ ਜਿੰਦ ਜਾਨ ਬਹੁਤ ਆ, ਪਿਓਰ ਐ, ਦੁੱਧ ਵੀ ਫਿਰ ਫੈਟ ਵਾਲਾ ਪਾਉਣਾ ਇਹਨੇ ਹਨਾ।
ਪੂਰੀ ਵੀਰੇ 6 ਰੁਪਏ ਹੈ ਤੂੰ ਖਾਣ ਲੈ ਵਾਲੇ ਮੂਹਰੋਂ
ਸੋ ਵੀਰੋ ਥਣ ਦੇਖੋ ਜਮਾ ਕਿਆ ਬਾਤ ਆ, ਪੂਰਾ ਸੋਹਣਾ ਹੱਥੀ ਚਵਾਈ ਵਾਲਾ ਥਣ ਆ ਤੇ ਧੋਰੀ ਬਾਹਰ ਨੂੰ।
ਹੋਰ
ਸੋ ਵੀਰੋ ਮੂੰਹ ਮੱਥਾ ਫੇਸ ਕੁਆਲਿਟੀ ਵਗੈਰਾ ਦੇਖੋ, ਪੂਰੀ ਜਿੰਦ ਜਾਨ ਵਾਲੀ ਰਾਜੀ ਸਾਮੀ ਬਣੀ ਵੀ, ਕੱਦ ਕਾਠ ਵੀ ਚੰਗਾ ਤੇ ਰੇਟ ਬਿਲਕੁਲ ਜੈਨੂਅਨ 67,000 ਰੁਪਿਆ।
ਫੁੱਲ ਬਰੀਡ ਆ ਬਈ। ਲੈ ਐ ਬਰੀਡ ਬਰੂਡ ਦਾ ਨਹੀਂ ਘੱਟ।
ਸੋ ਦੇਖੋ ਮੂੰਹ ਮੱਥਾ ਪਿਓਰ ਐਰਸਨ ਰੈਡ ਐਂਡ ਗਾਉ ਜਿਹਨੂੰ ਕਹਿ ਦਿੰਦੇ ਆ। ਬੱਚਾ ਵੀ ਇਹਨੇ ਬੱਚੀ ਦਿੱਤੀ ਆ ਪਿੱਛੇ ਤੇ ਜਿੰਦ ਜਾਨ ਬਹੁਤ ਆ, 20 ਲੀਟਰ ਦੁੱਧ ਦੇ ਆਰਾਮ ਨਾਲ ਚੰਗੂ ਚੱਲੀ ਚੰਗੀ ਜਿਹਦਾ ਆਪਾਂ ਕੇਅਰ ਕਰਾਂਗੇ ਤਾਂ ਆਰਾਮ ਨਾਲ ਚੱਲੂ ਇੱਥੇ। ਤੇ ਕੀਮਤ ਬਿਲਕੁਲ ਜੈਨੂਅਨ ਆ 67,000 ਰੁਪਿਆ। ਧਾਰਾ ਵੀਰ ਨੇ ਮਾਰ ਕੇ ਦਿਖਾਤੀਆਂ, ਜੇ ਰਹੋ ਪਈਆ ਬੱਚਾ ਸਾਹਮਣੇ ਸਾਰੇ ਪਰਦੇ ਫਾਸਾ ਜਮਾ, ਕਿਸੇ ਗੱਲ ਦਾ ਧੜਕੂ ਨਹੀਂ। ਤੇ ਬਾਕੀ ਥਣਾਂ ਦੇ ਵਿੱਥੀ ਦੇਖੋ, ਥਣ ਪੂਰੇ ਨਿਖੜਵੇਂ ਸਾਫ ਸੁਥਰੇ, ਅੱਗੇ ਪਿੱਛੇ ਦਾ ਹਵਾਨਾ ਇਹਦਾ ਚੰਗਾ, ਜਿੰਦ ਜਾਨ ਵਾਲੀ ਰਾਜੀ ਸਮੀ ਬਣੀ ਵੀ। ਤੇ ਵੀਰੇ ਦੂਜੇ ਨੰਬਰ ਜਿਹੜੀ ਆਪਾਂ ਗੱਭਣ ਵਹਿੜ ਦੇਖੀ ਜਾਂਦੇ ਆ ਜੀ।
ਇਹ ਜਰਸੀ ਆ ਬਈ, ਬਲੈਕ ਕਲਰ ਦੀ ਪੂਰੀ।
ਅੱਛਾ ਜਰਸੀ, ਇਹ ਕਿਹੜਾ ਸੂਆ ਸੂੰਦੀ ਹੈ ਜੀ?
ਹਾਂ, ਲੈ ਮੂੰਹ ਮੱਥਾ ਪਿਓ ਦੂਜਾ ਸੂਆ ਵੀਰੇ, ਠੰਡੀ ਵੀ ਪੂਰੀ ਆ।
ਦੂਜਾ ਸੂਆ ਤੇ ਠੰਡੀ ਬਰਫ਼ ਵਰਗੀ ਹੈ ਨਾ।
12 ਤਰੀਕ ਨੂੰ ਦਿਨ ਪੂਰੇ ਬਈ ਇਹਦੇ ਲੈ।
ਅੱਜ ਹੋ ਗਈ 4 ਤਰੀਕ, ਲਗਭਗ ਹਫ਼ਤੇ 8 ਦਿਨ ਬਾਕੀ ਪਏ ਆ।
ਹਾਂ ਹਾਂਜੀ, ਲੈ ਬਈ
ਤੇ ਥਣ ਕੱਢੂ ਜਮਾ ਉਹਦੇ ਨਾਲ ਦੇ।
22 ਕਿਲੋ ਪਲੂਣ ਦੁੱਧ ਦਿੱਤਾ ਇਹਦਾ ਬਈ। ਲੈ ਖਾਲੀ ਉਹਦਾ ਬਹੁਤ ਜ਼ਿਆਦਾ ਹੈ ਬਈ, ਠੰਡੀ ਸੀ ਲੈ।
ਠੀਕ। ਸੋ ਸੀਲ ਠੰਡੀ ਦਾ ਕੋਈ ਅੰਤ ਨਹੀਂ।
ਨਾਲ ਉਹਨਾਂ ਬਹੁਤ ਚੰਗਾ ਸੀ
ਐਤਕੀ ਆਪਾਂ ਅੰਦਾਜ਼ਾ ਲਾ ਸਕੀਏ ਦੁੱਧ ਕਿੰਨਾ ਕੁ ਪਾ ਦੂਗੀ ਇਹ?
ਬਈ, 25 ਕਿਲੋ ਆਰਾਮ ਨਾਲ ਦੁੱਧ ਦੇਣਾ ਬੱਚੀ ਨੇ।
ਪਰ ਬਾਈ ਮੰਨ ਕੇ ਲੈਣੇ ਬੇਸ਼ੱਕ ਬੰਦਾ।
ਹਾਂ, ਆ ਮਾੜੇ ਊਂ ਲੈ, ਕੁਛ ਵੀ ਨਹੀਂ ਇਹਨਾਂ ਚ ਬਈ ਵਾਲਾ ਕਹਿੰਦੇ ਸਾਖਾ ਹੁੰਦਾ ਵਾਲਾ ਬਹਿ ਨਾ ਕਰੇ ਇਹਦਾ ਜਾਨ।
ਇਹ ਤਾਂ ਵੈਸੇ ਸਾਂਖਾ ਗਾਂਜੇ ਦਾ ਆ ਜਾ। ਠੀਕ ਹੈ। ਇਹਦਾ ਫਿਰ ਭਾਅ ਆਪਾਂ ਕੀ ਰੱਖਿਆ ਵੀਰ?
ਇਹ 70,000 ਦੀ ਦੇ ਦਾਂਗੇ ਅੱਜ ਬਈ ਬੱਚੀ ਘਰ ਤੇ ਆਈ ਬੱਚੀ
ਮਾਨਤਾਨ ਹੋ ਜਾਊਗਾ। ਧੋਰੀ ਬਾਹਰ ਨੂੰ। ਸੋ ਬਰੋ ਮੂੰਹ ਮੱਥਾ ਦੇਖੋ, ਫੇਸ ਕੁਆਲਿਟੀ ਵਗੈਰਾ, ਰਾਜੀ ਸਮੀ ਪਲੀ ਵੀ ਤੇ ਅੱਗੇ ਪਿੱਛੇ ਦਾ ਹਵਾਨਾ। ਤੇ ਇਹ ਆਪਾਂ ਦੇਵਾਂਗੇ 70,000 ਦੀ ਵਿੱਚ।
70,000 ਦੀ ਬਈ। ਹਵਾਨਾ ਦਾ ਇਹ ਲਾਹਾ ਹੀ ਹੈ ਬੱਚੀ ਨੇ, ਜਿੱਦਾਂ ਤਿਆਰ ਹੋਈ ਦੇਖੀ ਬਈ ਲੇਵਾ ਲਾਉਂਦੀ ਲੈ।
ਸੋ ਨਾੜਾ ਨੂੜਾ ਦੇਖੋ, ਬਾਕੀ
ਦਵਾਈ ਵੀ ਬਹੁਤ ਚੰਗੀ ਆ ਪਾਉਂਦੀ ਆਈਆਂ ਲੈ ਲੈ, ਬੋਲਾ ਹੀ ਠੰਡੀ ਆ ਲੈ ਬਈ।
ਠੰਡੀ ਠੁੰਡੀ ਦਾ ਕੋਈ ਅੰਤ ਨਹੀਂ ਹੈ। ਸੋ ਦੇਖੋ 22 23 22 23 ਕਿਲੋ ਦੁੱਧ ਤੇ ਆਰਾਮ ਨਾਲ ਚੱਲੂ।
ਹਾਂ ਜੀ,
ਕੌਫੀ ਵਿੱਚ ਆ ਗਈ ਜਰਸੀ, ਇਹ ਬਲੈਕ ਕਲਰ ਦੀ ਜਿਹਨੂੰ ਕਹਿ ਦਿੰਦੇ ਆ, ਤੇ ਰੰਗਬਾਜ਼ ਪੂਰਾ ਚੰਗਾ ਸਾਫ ਸੁਥਰਾ, ਰਾਜੀ ਆ, ਵੱਡੀ ਬੁੱਢੀ ਬਹੁਤ ਆ, ਤੇ 70,000 ਦੇ ਵਿੱਚੋਂ ਮਾਨਤਾਨ ਤੁਹਾਡਾ ਹੋ ਜਾਊਗਾ।
ਇਹ ਵੀ ਕੱਚੀ ਕੱਚੀ ਦਾ ਭਾਈ, ਉਧਰ 85 ਦੇ ਜਿਹਦੇ ਸੂਬੀ ਬਈ ਯਾਰ।
ਜਾਇਜ਼ ਗੱਲ ਆ। ਸੋ ਰਾਜੀ ਸਮੀ ਪਲੀ ਬਹੁਤ ਜ਼ਿਆਦੇ ਆ। ਤੇ ਅੱਗੇ ਤੀਜੇ ਨੰਬਰ ਤੇ ਆਪਾਂ ਜਿਹੜੀ ਵੈੜ ਦੇਖੀ ਜਾਂਦੇ ਆ, ਤੀਜਾ ਸੂਆ, ਇਹ ਕਿੰਨੇ ਦਿਨ ਲੈਂਦੀ ਆ?
ਇਹ ਤੀਜਾ ਸੂਆ ਬਈ, ਇਹ ਵੀ ਲਈ 5 ਜਾਂ ਠੰਡੀ ਸੀਲ ਬਹੁਤ ਆ ਲੱਗੀ, ਲੇਵਾ ਲੂਆ ਬਹੁਤ।
5 ਸੀਕ ਦਿਨ ਇਹਦੇ ਸੂਣ ਚ ਬਾਕੀ ਪਿਆ ਹਨਾ।
ਹਾਂ,
ਕਿੰਨਾ ਦੁੱਧ ਸੀਗਾ ਪਿਛਲੀ ਵਾਰ ਦਾ?
18 ਕਿਲੋ ਦੁੱਧ ਦਿੱਤਾ ਹੋਇਆ, ਆਪਾਂ 18 ਕਹਿ ਕੇ ਕਿੱਥੇ ਨੇ ਗੁਲਾਬੀ ਖਾਣਾ ਪੂਰਾ ਚਾਮੂ ਪਿਆ।
ਠੀਕ ਹੈ।
ਹਾਂ, ਠੰਡੀ ਸੀਲ ਦਾ ਕੋਈ ਅੰਤ ਨਹੀਂ।
ਇਹਦਾ ਭਾਅ ਆਪਾਂ ਕੀ ਰੱਖਿਆ?
ਇਹ 56 ਹੀ ਦੇ ਦਾਂਗੇ ਬਈ ਅੱਜ।
56,000 ਦੀ ਅੱਜ ਆਪਾਂ ਦੇ ਦਾਂਗੇ।
ਹਾਂ,
ਸੂਆ ਸੂੰਦੀ ਆ ਇਹ,
ਤੀਜਾ ਹੀ ਆ ਬਈ, ਇਹ ਵੀ ਮਾਲਾ ਦਾ ਦੂਜਾ ਨਹੀਂ, ਆਪਾਂ ਤੀਜਾ ਬਣਨਾ।
ਤੀਜਾ ਸੂਆ ਸੂੰਦੀ ਆ, ਕੀਮਤ ਸਿਰਫ ਇਹਦੀ 56,000 ਰੁਪਈਆ।
ਪੂਰੇ ਕੱਦ ਕਾਠ ਵਾਲੀ ਆ ਬਈ।
ਸੋ ਕੱਦ ਕਾਠ ਚੰਗਾ, ਜਿੰਦ ਜਾਨ, ਤੇ ਲੈਂਦੀ 5-4 ਦਿਨ ਹਨਾ।
ਹਾਂ, ਠੰਡੀ ਵੀ ਬਥੇਰੀ ਆ ਬਈ, ਲੈ ਲੇਵਾ ਲੂਆ ਬਹੁਤ ਲਾਊ ਬੱਚੀ ਜੀ।
ਸੋ ਦੇਖੋ ਠੰਡੀ ਸੀਲ ਦਾ ਕੋਈ ਅੰਤ ਨਹੀਂ। ਕੀਮਤ ਸਿਰਫ 56,000 ਰੁਪਈਏ ਦੀ ਗੱਭਣ ਦੀ, ਤੇ ਇਹਦੇ ਤਿਆਰ ਹੋ ਗਈ, ਇਹ ਵੀ 65 68 ਕਹਿੰਦੀ ਹੈ।
ਹਾਂ ਬਈ, ਵਿਕਣਾ ਖਾਲੇ ਵਾਲੀ ਬੱਚੀ ਆ।
ਚਲੋ ਆਪਾਂ ਨੂੰ ਇਹ ਆਪਾਂ ਵੇਚਤੀ ਹੋਰ ਲੈ ਆਵਾਂਗੇ।
ਹਾਂ, ਹੋਰ ਲਿਆਉਣ ਵਾਸਤੇ।
ਸੋ ਵੀਰੋ ਰੇਟ ਵੀਰ ਦੇ ਬਿਲਕੁਲ ਜੈਨੂਅਨ ਆ। ਪਿੰਡ ਭਾਈਰੂਪਾ, ਜ਼ਿਲ੍ਹਾ ਬਠਿੰਡਾ। ਕੋਈ ਵੀ ਨਾ ਤੁਹਾਡੇ ਪਸੰਦ ਹੋਵੇ ਦੇਖ ਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਹੋਰ ਵੀਡੀਓ।